ਖਾਸ ਕਰਕੇ ਜਿਹੜਾ ਜੈ ਮਾ ਚਿੰਤਪੁਰਨੀ ਕਲੱਬ ਹੈ ਕੋਟਕਪੂਰਾ, ਇਹਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਮਹਿੰਦੀ ਰੱਤਾ ਜੀ, ਸਿਮਰਨ ਜੀ, ਸਾਡੇ ਸਾਰੇ ਸਾਥੀ, ਬਾਬਾ ਜੀ, ਦੇਵਾ ਜੀ ਔਰ ਬਹੁਤ ਪਿਆਰੀ ਬੱਚੀ ਪ੍ਰਭਮੀਤ। ਆਓ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਕਿਸੇ ਦੇ ਧੀ ਜੰਮ ਪੈਂਦੀ ਹੈ ਨਾ, ਉਹ ਐਵੇਂ ਮੂੰਹ ਢਿੱਲਾ ਜਿਹਾ ਕਰ ਲੈਂਦੇ ਆ। ਜਦੋਂ ਮੇਰੇ ਬੇਟੀ ਹੋਈ ਸੀ, ਪਹਿਲੀ ਬੇਟੀ ਹੈ ਮੇਰੇ, ਤੇ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਵੀ ਸੱਚਾ ਪਾਤਸ਼ਾਹ ਇਹਨੂੰ ਤੰਦਰੁਸਤੀ ਬਖਸ਼ੀ, ਸ਼ੁਕਰ ਹੈ ਤੂੰ ਦਾਤ ਬਖਸ਼ੀ ਹੈ। ਤੇ ਜਦੋਂ ਦੂਜੇ ਬੱਚੇ ਦੀ ਵਾਰੀ ਸੀ ਤੇ ਮੈਂ ਹਰੀਏ ਵਾਲੇ ਗਿਆ ਵਾ ਸੀ, ਤੇ ਕਈ ਤਰ੍ਹਾਂ ਦੇ ਪ੍ਰੈਸ਼ਰ ਹੁੰਦੇ। ਮੈਨੂੰ ਕਿਸੇ ਨੇ ਕਿਹਾ ਵੀ ਟੈਸਟ ਕਰਾ ਲਓ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਸੱਚਾ ਪਾਤਸ਼ਾਹ ਮੈਂ ਇਹ ਪਾਪ ਨਹੀਂ ਕਰਨਾ, ਜੋ ਵੀ ਤੂੰ ਬਖਸ਼ਿਸ਼ ਕਰੇਗਾ ਬਸ ਤੰਦਰੁਸਤ ਕਰੀ ਤੇ ਨਾਂ ਰੌਸ਼ਨ ਕਰਨ ਵਾਲਾ ਕਰੀ। ਚਲੋ ਉਹਦੀ ਕਿਰਪਾ ਹੋਈ, ਦੂਜਾ ਬੇਟਾ ਹੋ ਗਿਆ। ਸੋ ਆਪਾਂ ਨਾ ਆਪਣੇ ਇਤਿਹਾਸ 'ਚ ਜਿਹੜੇ ਧੀਆਂ ਨੂੰ ਮਾਰਨ ਵਾਲੇ ਆ ਨਾ, ਉਹਨਾਂ ਨੂੰ ਮਾਫੀ ਨਹੀਂ ਕਿਤੇ। ਇਹ ਗੁਰੂ ਸਾਹਿਬ ਦਾ ਹੁਕਮ ਹੈ, ਕੁੜੀ ਮਾਰਦੇ ਨੜੀ ਮਾਰ ਨਾਲ ਤਾਂ ਰਿਸ਼ਤਾ ਵੀ ਨਹੀਂ ਰੱਖਣਾ। ਆਪਾਂ ਐਵੇਂ ਛੋਟੀ ਸੋਚ ਪੈ ਕੇ ਇਹ ਸਮਝਦੇ ਨੇ ਵੀ ਇਹ ਕਿਸੇ ਗੱਲੋਂ ਘੱਟ ਹੈ। ਮੈਨੂੰ ਅੱਜ ਇਹ ਪਤਾ ਵੀ ਪੁੱਤ ਤਾਂ ਬਾਹਲਾ ਕੁਝ ਬਣਾਉਂਦੇ, ਧੀਆਂ ਦੁੱਖ ਮਨਾਉਂਦੀਆਂ। ਏਦਾਂ ਵਰਗੀ ਦਾਤ ਹੈ ਨਾ ਜਿਹੜੇ ਮਾਂ-ਬਾਪ ਕੋਲੇ ਚੰਗੀਆਂ ਲਾਇਕ ਧੀਆਂ ਵਰਗੀ, ਉਹ ਦੁਨੀਆ ਦੇ ਰਾਜਿਆਂ ਤੋਂ ਵੱਧ ਵੱਡੀ ਥੋੜੀ ਉਹਦੀ ਵੈਲਿਊ ਆ। ਸੋ ਇਸ ਕਰਕੇ ਆਪਾਂ ਧੀਆਂ ਨੂੰ ਹਮੇਸ਼ਾ ਸਤਿਕਾਰ ਦੇਣਾ, ਮਾਣ ਦੇਣਾ, ਪਿਆਰ ਦੇਣਾ। ਔਰ ਇਸ ਹਲਕੇ ਦੀ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਵੀ ਆ। ਸਾਡੀ ਕਿਸੇ ਵੀ ਧੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਵੇ, ਮੈਨੂੰ ਦਿਨੇ ਫੋਨ ਕਰੇ, ਰਾਤ ਨੂੰ ਫੋਨ ਕਰੇ, ਜਦੋਂ ਫੋਨ ਕਰੇ ਮੈਂ ਹਾਜ਼ਰ ਹਾਂ। ਸਾਡੀਆਂ ਬੱਚੀਆਂ।
ਹਾਂਜੀ ਸਪੀਕਰ ਸਾਹਿਬ, ਅੱਜ ਲੋਹੜੀ ਦੇ ਪ੍ਰੋਗਰਾਮ ਤੇ ਪਹੁੰਚੇ, ਉਹਦੇ ਬਾਰੇ ਕੀ ਕਹੋਗੇ ਦੋ ਸ਼ਬਦ?
ਮੈਂ ਤਾਂ ਭਾਗਾਂ ਵਾਲਾ ਬਾਈ।
ਜੀ।
ਸਾਡੇ ਕੋਟਕਪੂਰੇ ਦੇ ਬਹੁਤ ਹੀ ਵਧੀਆ ਕੰਮ ਕਰਨ ਵਾਲੇ ਕਲੱਬ ਜੈ ਮਾ ਚਿੰਤਪੁਰਨੀ ਕਲੱਬ ਵੱਲੋਂ ਸਾਡੀਆਂ ਧੀਆਂ ਦੀ ਲੋਹੜੀ, ਧੀਆਂ ਦਾ ਇੱਕ ਫੰਕਸ਼ਨ।
ਜੀ।
ਇਹਦਾ ਧੀਆਂ ਨੂੰ ਤਾਂ ਸਮਝਦੇ ਹੀ ਕੁਝ ਨਹੀਂ ਸੀ, ਲੇਕਿਨ ਸਾਡੇ ਜਿਹੜੇ ਬੱਚੇ, ਸਾਡੇ ਕਲੱਬ ਵਾਲੇ, ਸਾਡੇ ਭੈਣ ਭਰਾ, ਉਹਨਾਂ ਨੇ ਧੀਆਂ ਦੀ ਲੋਹੜੀ ਇੱਥੇ ਮਨਾਈ ਹੈ। ਤਾਂ ਕਮਾਲ ਦੀ ਗੱਲ, ਬਹੁਤ ਵਧੀਆ, ਮੈਨੂੰ ਮੈਨੂੰ ਬਹੁਤ ਖੁਸ਼ੀ ਆ। ਔਰ ਸਾਡੀਆਂ ਧੀਆਂ ਇਸ ਦੁਨੀਆ ਦੇ ਵਿੱਚ ਚੰਦ ਤਾਰਿਆਂ ਵਾਂਗੂ ਚਮਕਣ, ਉਹਨਾਂ ਦੀ ਇੰਨੀ ਇੱਜ਼ਤ ਹੋਵੇ, ਇੰਨੀ ਉਹਨਾਂ ਦੀ ਟੌਰ ਹੋਵੇ, ਆਪਦੇ ਕੰਮਕਾਰਾਂ ਦੇ ਵਿੱਚ, ਆਪਦੀ ਐਜੂਕੇਸ਼ਨ ਦੇ ਵਿੱਚ ਅੱਗੇ ਨਿਕਲਣ ਤੇ ਆਪਦੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ। ਔਰ ਮੈਂ ਜੋ ਉਹਨਾਂ ਧੀਆਂ ਵਾਸਤੇ ਕਰ ਸਕਦਾ, ਮੈਂ ਉਹਦੇ ਲਈ ਹਾਜ਼ਰ ਹਾਂ। ਸੋ ਅੱਜ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਨੂੰ ਸਾਰਿਆਂ ਨੂੰ ਵਧਾਈ, ਲੋਹੜੀ ਆਪਣੀ ਧੀਆਂ ਦੇ ਨਾਂ ਤੇ ਵਧਾਈ। ਉਹ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਆ, ਅਸੀਂ ਤਾਂ ਆਪਦੀਆਂ ਧੀਆਂ ਨੂੰ ਆਪਦੇ ਸਿਰ ਦਾ ਤਾਜ ਸਮਝਦੇ ਹਾਂ। ਸੋ ਸਾਰਿਆਂ ਨੂੰ ਧੀਆਂ ਦੇ ਸੰਬੰਧ ਦੇ ਵਿੱਚ ਜਿਹੜੇ ਚੰਗੇ ਪ੍ਰੋਗਰਾਮ ਆ ਉਹ ਕਰਨੇ ਚਾਹੀਦੇ ਆ। ਔਰ ਇਹਦੇ ਨਾਲ ਸਾਡਾ ਜਿਹੜਾ ਬਾਬੇ ਨਾਨਕ ਦਾ ਜਿਹੜਾ ਸੁਨੇਹਾ ਹੈ ਨਾ ਸਾਨੂੰ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਅਸੀਂ ਉਹ ਤੇ ਪਹਿਰਾ ਦਿੰਦੇ ਆ। ਔਰ ਜਿਹੜਾ ਬਾਬੇ ਨਾਨਕ ਦੀ ਗੱਲ ਤੇ ਪਹਿਰਾ ਦਿੰਦਾ, ਸਮਝ ਲਓ ਉਹਦੇ ਕੋਲ ਸਾਰੇ ਕੁਝ ਹੀ ਹੈ। ਸੋ ਗੁਰੂ ਸਾਹਿਬ ਉਹ ਤੇ ਬਖਸ਼ਿਸ਼ ਕਰਨ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ। ਮੈਨੂੰ ਤਾਂ ਪੂਰੀ ਖੁਸ਼ੀ ਹੋਈ ਅੱਜ ਸਾਡੀਆਂ ਧੀਆਂ ਦਾ ਇੱਥੇ ਦੇਵੀ ਵਾਲੇ ਰੋਡ ਤੇ ਮੈਨੂੰ ਸਾਰੇ ਦਰਸ਼ਨ ਕਰਕੇ ਨਾ ਬਹੁਤ ਖੁਸ਼ੀ ਹੋਈ। ਤੁਹਾਨੂੰ ਬਹੁਤ ਬਹੁਤ ਵਧਾਈ।
ਦੇਖੋ, ਜੈ ਮਾ ਚਿੰਤਪੁਰਨੀ ਕਲੱਬ ਦੇ ਚੇਅਰਮੈਨ ਬਲਜੀਤ ਸਿੰਘ ਖੀਵਾ ਜੀ ਤੇ ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ ਦੀ ਅਗਵਾਈ 'ਚ ਜਿਹੜਾ ਲੋਹੜੀ ਧੀਆਂ ਦੀ ਪ੍ਰੋਗਰਾਮ ਰੱਖਿਆ ਗਿਆ, ਇਹਦੀ ਜ਼ਰੂਰਤ ਹੈ। ਕੱਲਾ ਪ੍ਰੋਗਰਾਮ ਇੱਕ ਸੱਭਿਆਚਾਰਕ ਪ੍ਰੋਗਰਾਮ ਹੋ ਕੇ ਨਾ ਰਹਿ ਜੇ, ਅਸੀਂ ਪ੍ਰੇਰਨਾ ਲਈਏ। ਪਿੰਡ ਦੀ ਧੀ ਪਿੰਡ ਦੀ ਸਾਂਝੀ ਇੱਜ਼ਤ, ਪਿੰਡ ਦੀ ਭੈਣ ਸਾਰੇ ਪਿੰਡ ਦੀ ਸਾਂਝੀ ਭੈਣ, ਇਹ ਸਾਡੀ ਪਿਤਾ ਪੁਰਖੀ ਵਿਰਾਸਤ ਹੈ। ਉਸ ਵਿਰਾਸਤ ਨੂੰ ਆਪਾਂ ਜਿਉਂਦੇ ਰੱਖਣਾ। ਇਸ ਲਈ ਮੈਂ ਚਾਹੁੰਦਾ ਬਈ ਆਪਾਂ ਅੱਜ ਪ੍ਰਣ ਕਰਕੇ ਜਾਈਏ ਬਈ ਗੈਰਾਂ ਦੀ ਧੀ ਸਾਡੀ ਧੀ ਗੈਰਾਂ ਦੀ।